ਹਾਂਜੀ, ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦਾ ਬੱਸ ਸਟੈਂਡ, ਰਾਤ ਦੇ ਪੌਣੇ ਬਾਰਾਂ ਵਜੇ ਯਾਤਰੀ ਖੜੇ ਤੇ ਧੁੰਦ ਦਾ, ਕੜਾਕੇ ਦੀ ਠੰਡ ਦਾ ਕਹਿਰ। ਉੱਪਰ ਦੀ ਤੁਸੀਂ ਦੇਖ ਸਕਦੇ ਹੋ ਬੱਸਾਂ ਜਾ ਰਹੀਆਂ ਨੇ। ਧਿਆਨ ਸਿੰਘ ਕੰਪਲੈਕਸ ਦੇ ਮੂਹਰੇ ਖੜੇ ਆ ਬੱਸ ਸਟੈਂਡ, ਯਾਤਰੀ ਖੜੇ ਨੇ। ਉਧਰੋਂ ਟਿਕਟਾਂ ਕੱਟੀਆਂ ਜਾ ਰਹੀਆਂ। ਧੁੰਦ ਨੇ ਬੱਸ ਕਰਾਈ ਪਈ ਆ। ਤੁਸੀਂ ਦੇਖ ਰਹੇ ਹੋ ਬਰੇਵ ਵਾਈਬ ਚੈਨਲ ਤੋਂ ਅੱਧੀ ਰਾਤ ਨੂੰ ਪੌਣੇ ਬਾਰਾਂ ਵਜੇ ਲਾਈਵ ਤਸਵੀਰਾਂ। ਹੂੰ, ਹੱਥ ਮਾਰਿਆ ਨਜ਼ਰ ਨਹੀਂ ਆ ਰਿਹਾ ਦੋਸਤੋ, ਠੰਡ ਬਹੁਤ ਜ਼ਿਆਦਾ ਹੋ ਚੁੱਕੀ ਆ ਇੱਕਦਮ ਹੀ। ਆ ਕੁਝ ਯਾਤਰੀ ਖੜੇ ਨੇ, ਕਿਵੇਂ ਦੇਖਦੇ ਹੋ ਠੰਡ?
ਵਧੀਆ ਵਧੀਆ, ਠੰਡ ਵਧੀਆ ਹੈਗੀ, ਓਕੇ ਆ।
ਆਓ, ਦਿੱਕਤ ਠੰਡ ਦੀ ਕੋਈ ਨਹੀਂ, ਔਖਾ ਬਿਲਕੁਲ ਨਹੀਂ ਲੱਗ ਰਿਹਾ। ਕਿਹੜੀ ਜਗ੍ਹਾ ਜਾ ਰਹੇ ਹੋ?
ਜਾ ਨਹੀਂ ਰਹੇ, ਇੱਥੇ ਹੀ ਆ।
ਇੱਥੇ ਹੀ ਹੋ ਤੁਸੀਂ?
ਇੱਥੇ ਹੀ ਕੰਮਕਾਰ ਕਰਦੇ ਆ ਵੀਰੇ।
ਤੁਹਾਨੂੰ ਫਿਰ ਆਦਤ ਪਈ ਹੋਈ ਆ ਬਾਈ। ਤੁਸੀਂ ਦੇਖ ਰਹੇ ਹੋ ਬਰੇਵ ਵਾਈਬ ਚੈਨਲ ਦੀਆਂ ਤਸਵੀਰਾਂ ਲਾਈਵ। ਕੁੱਤਿਆਂ ਦਾ ਰੌਲਾ ਰੱਪਾ। ਹੁਣ ਤਾਂ ਧਿਆਨ ਸਿੰਘ ਕੰਪਲੈਕਸ ਜਿਹੜਾ ਥੋੜੀ ਦੇਰ ਪਹਿਲਾਂ ਤੁਸੀਂ ਦੇਖ ਰਹੇ ਸੀ, ਉਹ ਵੀ ਦਿਖਣੋਂ ਹਟ ਚੁੱਕੇ ਆ। ਬੱਚਿਆਂ ਨਾਲ ਮਜਬੂਰ ਲੋਕ ਸੜਕਾਂ ਤੇ ਉਤਰੇ ਹੋਏ।